ਮੁਰਦਾਬਾਦ। ਮੋਦੀ ਦੀ ਸੈਂਟਰ ਸਰਕਾਰ ਮੁਰਦਾਬਾਦ।
ਅੱਜ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ, ਸਮੁੱਚੇ ਭਾਰਤ ਦੇ ਵਿੱਚ ਡੀਸੀ ਹੈੱਡਕੁਆਟਰਾਂ ਤੇ ਵੱਡੇ ਇਕੱਠ ਕਰਕੇ, ਸ਼ਹਿਰਾਂ 'ਚ ਮਾਰਚ ਕਰਕੇ ਮੰਗ ਪੱਤਰ ਦਿੱਤੇ ਗਏ ਨੇ। ਇੱਕ ਗੈਸ ਫੈਕਟਰੀ ਦਾ ਵਿਰੋਧ ਕਰਦੇ ਸੀ, ਗੈਸ ਲੀਕ ਸੀਗੀ, ਉਹਦਾ ਵਿਰੋਧ ਕਰਦੇ ਸੀ। ਉੱਥੋਂ ਦੇ ਪ੍ਰਸ਼ਾਸਨ ਸਰਕਾਰ ਨੂੰ ਕਹਿ ਰਹੇ ਸੀ ਕਿ ਜਿਹੜੀ ਗੈਸ ਆ ਬਹੁਤ ਘਾਤਕ ਆ, ਲੀਕ ਹੋ ਰਹੀ ਹੈ, ਇਸ ਨੂੰ ਬੰਦ ਕੀਤਾ ਜਾਵੇ। ਤਾਂ ਉੱਥੋਂ ਦੇ ਪ੍ਰਸ਼ਾਸਨ ਸਰਕਾਰ ਨੇ ਬੰਦ ਕਰਨ ਦੀ ਬਜਾਏ ਉਲਟਾ ਉਹ ਕਿਸਾਨ ਆਗੂ ਤੇ ਕੇਸ ਦਰਜ ਕਰਕੇ ਆ ਦੋ ਹਜ਼ਾਰ ਪੱਚੀ ਦੇ ਵਿੱਚ ਤੇਰਾਂ ਸਾਲ ਦੀ ਜੇਲ੍ਹ ਕੀਤੀ ਆ, ਸਜ਼ਾ ਕੀਤੀ ਆ ਤੇ ਜੇਲ੍ਹ ਦੇ ਵਿੱਚ ਬੰਦ ਕਰਿਆ। ਜਿਹੜਾ ਕਿ ਉਸ ਮੁੱਦੇ ਨੂੰ ਲੈ ਕੇ ਅੱਜ ਸਾਡੇ ਉਸ ਕਿਸਾਨ ਨੇਤਾ ਆਗੂ ਨੂੰ ਜੇਲ੍ਹ ਚੋਂ ਕਢਾਉਣ ਲਈ, ਬਿਨ ਸ਼ਰਤ ਰਿਹਾ ਕਰਾਉਣ ਲਈ, ਸਜ਼ਾ ਰੱਦ ਕਰਵਾਉਣ ਲਈ ਸਮੁੱਚੇ ਭਾਰਤ ਦੇ ਡੀਸੀ ਹੈੱਡਕੁਆਟਰਾਂ ਤੇ ਵੱਡੇ ਇਕੱਠ ਕਰਕੇ, ਸ਼ਹਿਰਾਂ 'ਚ ਮਾਰਚ ਕਰਕੇ ਮੰਗ ਪੱਤਰ ਦਿੱਤੇ ਗਏ ਨੇ। ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ BATHINDA, ਜੋ ਅੱਜ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ, ਸਮੁੱਚੇ ਭਾਰਤ ਦੇ ਵਿੱਚ ਡੀਸੀ ਹੈੱਡਕੁਆਟਰਾਂ ਤੇ ਵੱਡੇ ਇਕੱਠ ਕਰਕੇ, ਸ਼ਹਿਰਾਂ 'ਚ ਮਾਰਚ ਕਰਕੇ ਮੰਗ ਪੱਤਰ ਦਿੱਤੇ ਗਏ ਨੇ। ਜਿਹੜਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਤਮਿਲਨਾਡੂ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਦੇ ਨੇਤਾ ਆਗੂ ਪੀ ਆਰ ਪਾਂਡਿਆਨ ਜੀ ਇੱਕ ਗੈਸ ਫੈਕਟਰੀ ਦਾ ਵਿਰੋਧ ਕਰਦੇ ਸੀ, ਗੈਸ ਲੀਕ ਸੀਗੀ, ਉਹਦਾ ਵਿਰੋਧ ਕਰਦੇ ਸੀ। ਉੱਥੋਂ ਦੇ ਪ੍ਰਸ਼ਾਸਨ ਸਰਕਾਰ ਨੂੰ ਕਹਿ ਰਹੇ ਸੀ ਕਿ ਜਿਹੜੀ ਗੈਸ ਆ ਬਹੁਤ ਘਾਤਕ ਆ, ਲੀਕ ਹੋ ਰਹੀ ਹੈ, ਇਸ ਨੂੰ ਬੰਦ ਕੀਤਾ ਜਾਵੇ। ਤਾਂ ਉੱਥੋਂ ਦੇ ਪ੍ਰਸ਼ਾਸਨ ਸਰਕਾਰ ਨੇ ਬੰਦ ਕਰਨ ਦੀ ਬਜਾਏ ਉਲਟਾ ਉਹ ਕਿਸਾਨ ਆਗੂ ਤੇ ਕੇਸ ਦਰਜ ਕਰਕੇ ਆ ਦੋ ਹਜ਼ਾਰ ਪੱਚੀ ਦੇ ਵਿੱਚ ਤੇਰਾਂ ਸਾਲ ਦੀ ਜੇਲ੍ਹ ਕੀਤੀ ਆ, ਸਜ਼ਾ ਕੀਤੀ ਆ ਤੇ ਜੇਲ੍ਹ ਦੇ ਵਿੱਚ ਬੰਦ ਬੰਦ ਕਰਿਆ। ਜਿਹੜਾ ਕਿ ਉਸ ਮੁੱਦੇ ਨੂੰ ਲੈ ਕੇ ਅੱਜ ਸਾਡੇ ਉਸ ਕਿਸਾਨ ਨੇਤਾ ਆਗੂ ਨੂੰ ਜੇਲ੍ਹ ਚੋਂ ਕਢਾਉਣ ਲਈ, ਬਿਨ ਸ਼ਰਤ ਰਿਹਾ ਕਰਾਉਣ ਲਈ, ਸਜ਼ਾ ਰੱਦ ਕਰਵਾਉਣ ਲਈ ਸਮੁੱਚੇ ਭਾਰਤ ਦੇ ਡੀਸੀ ਹੈੱਡਕੁਆਟਰਾਂ ਤੇ ਵੱਡੇ ਇਕੱਠ ਕਰਕੇ, ਸ਼ਹਿਰਾਂ 'ਚ ਮਾਰਚ ਕਰਕੇ ਮੰਗ ਪੱਤਰ ਦਿੱਤੇ ਗਏ ਨੇ।
ਜਿਹੜੇ ਕਿ ਮਾਨਯੋਗ ਰਾਸ਼ਟਰਪਤੀ ਨੂੰ ਮੰਗ ਪੱਤਰ ਭੇਜੇ ਨੇ ਤੇ ਮੰਗ ਕੀਤੀ ਆ ਕਿ ਜਿਹੜੀ ਸਜ਼ਾ ਉਹ ਰੱਦ ਕੀਤੀ ਜਾਵੇ ਤੇ ਜੇਲ੍ਹ ਚੋਂ ਉਸ ਕਿਸਾਨ ਨੇਤਾ ਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਝੂਠ ਦੇ ਪਲੰਦੇ ਸਾਰੇ ਇਕੱਠੇ ਕਰਕੇ ਕਿਸਾਨ ਆਗੂ ਨੂੰ, ਉੱਥੋਂ ਦੇ ਅੰਦੋਲਨ ਨੂੰ ਸਰਕਾਰਾਂ ਦਬਾਉਣੀਆਂ ਚਾਹੁੰਦੀਆਂ ਨੇ ਤੇ ਕਾਰਪੋਰੇਟ ਘਰਾਣੇ ਦੇ ਪੱਖ ਦੇ ਵਿੱਚ ਖੜਨੀਆਂ ਚਾਹੁੰਦੀਆਂ ਨੇ, ਜਿਹੜਾ ਕਿ ਅਸੀਂ ਚੇਤਾਵਨੀ ਦਿੰਦੇ ਹਾਂ, ਜੇਕਰ ਸਰਕਾਰ ਨੇ ਉਸ ਕਿਸਾਨ ਨੇਤਾ ਨੂੰ ਤੁਰੰਤ ਰਿਹਾ ਨਾ ਕੀਤਾ, ਸਜ਼ਾ ਰੱਦ ਕਰਕੇ ਜੇਲ੍ਹ ਚੋਂ ਬਾਹਰ ਨਾ ਕੱਢਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ, ਗੈਰ ਰਾਜਨੀਤਿਕ ਵੱਲੋਂ ਵੱਡੀ ਮੀਟਿੰਗ ਕਰਕੇ ਅਗਲੇ ਐਕਸ਼ਨ, ਅਗਲੇ ਸੰਘਰਸ਼ ਦਾ ਐਲਾਨ ਕੀਤਾ ਜਾਵੇ, ਜਿਹੜਾ ਕਿ ਹਰ ਹਾਲ ਦੇ ਵਿੱਚ ਉਸ ਕਿਸਾਨ ਆਗੂ ਨੂੰ ਟੇਢੇ ਵਿੰਗੇ ਢੰਗ ਨਾਲ ਜੋ ਫਸਾਇਆ, ਜੇਲ੍ਹ ਦੇ ਵਿੱਚੋਂ ਬਾਹਰ ਕਢਾਇਆ ਜਾਵੇਗਾ।